ਲੱਤਾਂ ਘੁੱਟ ਛੇਤੀ, ਹੱਥ ਮਲ ਇਹਨੂੰ, ਹੋਸ਼ ਆ ਜੇ ਛੇਤੀ।
ਹਾਏ, ਇਹਨੂੰ ਕੀ ਹੋ ਗਿਆ ਵਾ?
ਪਤਾ ਹੀ ਨਹੀਂ, ਖੇਡਦੀ ਖੇਡਦੀ ਇੱਕਦਮ ਲੰਮੇ ਪੈ ਗਈ, ਹੁਣ ਸਾਹ ਨਹੀਂ ਆਉਂਦਾ ਪਿਆ।
ਹਾਏ, ਛੇਤੀ ਪਾਣੀ ਲਿਆਓ ਫਿਰ।
ਜਾ ਪਾਣੀ ਲਿਆ ਛੇਤੀ।
ਫਿਰ ਕਿਸੇ ਚੰਗੇ ਜਿਹੇ ਡਾਕਟਰ ਨੂੰ ਵਿਖਾਓ।
ਤੋੜ ਕੇ ਤੇ ਗਾਂਹ ਆਇਆ ਈ ਹੁਣ ਮੈਂ। ਹੈਂ, ਤੇਜ਼ ਬੰਦਾ ਈ ਵੇਖ ਲਾ। ਆਹ ਵੇਖ ਲਾ, ਸਕਾਰਪੀਓ ਦੀ ਲਾਈਟ ਭੰਨਤੀ। ਡੰਡ ਲਾ ਕੇ ਗਾਂਹ ਆਇਆ ਈ।
ਤੋੜ ਦਿੱਤੀ ਓਏ।
ਵੇਖ ਲਾ ਲੈ। ਹਾਲ ਹੈ ਵੇਖ ਲਾ। ਤੋੜ ਕੇ ਗਾਂਹ ਆਇਆ ਈ।
ਮੈਨੂੰ ਕਿਹੜਾ ਪਹਿਲਾਂ ਲੈਂਦੀ ਆ।
ਆ ਇਹ ਜੇ ਆਪਣੇ ਵਰਗੇ ਨੇ ਮਾਰੀ ਹੁੰਦੀ, ਜੇ ਕਾਕੇ ਵਰਗੇ ਨੇ ਤੇ ਰੌਲਾ ਪਾ ਲੈਣਾ ਸੀ ਇਹਨੇ। ਆ ਭੰਨਤੀ, ਅੱਗ ਲਾਤੀ ਸਾਰੀ ਗੱਡੀ ਨੂੰ, ਤੋੜ ਦਿਓ, ਭੰਨ ਦਿਓ ਇਹਨੂੰ। ਤੀਲੀ ਲਾ ਦਿਓ ਇਹਨੂੰ, ਤੀਲੀ ਲਾ ਦਿਓ। ਤੇ ਆਪ ਹੁਣ ਕੀ ਕੀਤਾ ਈ? ਉਖਲ ਚ ਮਾਰੀ ਲਿਜਾ ਕੇ। ਉਹ ਲਮਕ ਗਈ ਵਿਚਾਰੀ ਹੁਣ ਥੱਲੇ।
ਹੁਣ ਦੇ 10 ਮੂੰਹ ਸੀ, ਉਹ ਤਾਂ ਵੀ ਇਹਨੇ ਗੱਪ ਨਹੀਂ ਸੀ ਮਾਰਦਾ। ਮੇਰਾ ਵੀਰ, ਤੂੰ ਤਾਂ ਇੱਕ ਮੂੰਹ ਦੇ ਨਾਲ ਹੀ ਪੁਲ ਬੰਨ੍ਹਤੇ। ਆਈ ਸੱਚੀ ਯਾਰ।
ਜ਼ਮਾਨੇ 'ਚ ਜੀਣ ਵਾਲਿਓ, ਪਬਜੀ ਛੱਡ ਦਿਓ ਬਸ ਹੁਣ। ਦੁਨੀਆ ਬਹੁਤ ਅੱਗੇ ਲੰਘ ਗਈ ਪਬਜੀ ਤੋਂ, ਤੁਸੀਂ ਹੁਣ ਵੀ ਪਬਜੀ ਤੇ ਹੀ ਖੜੇ ਆ। ਹਾਂ।
Good morning. ਅੱਜ ਸਾਡੀ ਮੰਮੀ ਨੇ ਥੋੜੀ ਜਿਹੀ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ। ਮਾਰਨਿੰਗ ਦੇ ਟਾਈਮ ਕਹਿੰਦੀ ਮੇਰੇ ਤੋਂ ਨਹੀਂ ਉੱਠਿਆ ਜਾਂਦਾ, ਲੱਤਾਂ 'ਚੋਂ ਪੀੜ ਨਿਕਲਦੀਆਂ, ਆਏਂ ਆ, ਯੋਂ ਆ, ਫਲਾਣਾ ਵਾ, ਟਵਿੰਕਾ ਵਾ, ਜਿਮਗਾ ਵਿੰਗਾ। ਫਿਰ ਗੱਲ ਛਿੜੀ ਘਰ 'ਚ ਘਿਓ ਦੀ, ਤੇ ਘਿਓ ਦੇ ਉੱਤੇ ਕਬਜ਼ਾ ਜਿੱਦਾਂ ਸੱਪ ਦਾ ਆਂਡਿਆਂ ਦੇ ਆਪਦਿਆਂ ਦੇ, ਉਦਾਂ ਇਹਦਾ। ਆਣ ਕੇ ਘਿਓ ਕੱਢੀ ਜਾਂਦੀ, ਕਹਿੰਦੀ ਕੋਈ ਤਕਲੀਫ, ਕੋਈ ਦੁੱਖ ਨਹੀਂ, ਕੋਈ ਦਰਦ ਨਹੀਂ। ਤੇ ਬਾਕੀ ਇੱਕ ਚੀਜ਼ ਚੰਗੀ ਵੀ ਆ, ਮੰਮੀ ਨੇ ਪਾਠ ਲਾਇਆ ਹੁੰਦਾ, ਪਾਠ ਕਰਦੇ ਕਰਦੇ ਤੇ ਨਾਲ ਚੀਜ਼ਾਂ ਬਣਦੀਆਂ ਰਹਿੰਦੀਆਂ ਆ, ਉਹਦੇ 'ਚ ਦੁੱਗਣਾ ਤਿੱਗਣਾ ਇੱਕ ਮਾਂ ਦੇ ਹੱਥ ਦਾ ਰਸ, ਇੱਕ ਗੁਰੂ ਦੀ ਬਾਣੀ ਦਾ ਰਸ ਮਿਲਦਾ ਰਹਿੰਦਾ ਹੈ। ਬਾਕੀ ਇਹ ਪੁਆਇੰਟ ਨੇ ਵੱਖਰੇ ਜ਼ਿੰਦਗੀ ਦੇ। ਤੇ ਜਿਹੜਾ ਕੰਜਰ ਕਲੇਸ਼ ਇਹਦੇ ਨਾਲ ਮੇਰਾ ਚੱਲਣਾ, ਉਹ ਤੇ ਚੱਲਣਾ ਹੀ ਚੱਲਣਾ, ਜੋ ਮਰਜ਼ੀ ਹੋ ਜੇ। ਟ੍ਰੈਡਮਿਲ ਤੇ ਇਹਨੂੰ ਜਾਣਾ ਹੀ ਪੈਣਾ, ਜਾਣਾ ਹੀ ਪੈਣਾ ਵਾ। ਟੇਢਾ ਟੇਢਾ ਤੱਕਦੀ ਤੂੰ। ਟ੍ਰੈਡਮਿਲ ਤੇ ਜਾਣਾ ਪੈਣਾ ਬੀਬੀ। ਐਵੇਂ ਨਹੀਂ ਕੀ ਆ।
ਜਦੋਂ ਮੇਰੀ ਉਮਰ ਚ ਆਇਆ ਨਾ, ਤੈਨੂੰ ਫੇਰ ਪੁੱਛੂੰਗੀ।
ਤੇਰੀ ਉਮਰ ਚ ਆਇਆ ਮੈਂ ਪਤਲਾ ਹੂੰ।
ਪੀੜਾਂ ਨਿਕਲ ਆਈਆਂ ਨੇ, ਜਦੋਂ ਤੇਰੇ ਪੀੜ ਨਿਕਲੀ ਨਾ, ਫੇਰ ਤੈਨੂੰ ਪੁੱਛੂੰ ਕੀ ਹੁੰਦਾ ਵਾ।
ਚੰਗੀ ਭਲੀ ਆਵਾਜ਼ ਚ ਤੁਸੀਂ ਦੇਖ ਸਕਦੇ ਹੋ, ਆਵਾਜ਼ ਚ ਦਮ ਦੇਖ ਸਕਦੇ ਹੋ, ਕੁਆਂਟੀਟੀ, ਕੁਆਲਿਟੀ ਜੋ ਸਭ ਕੁਛ।
ਨਹੀਂ ਹੁਣ ਉੱਡ ਜਾਣੀ ਗੀ, ਜੇ ਪੀੜਾਂ ਹੁੰਦੀਆਂ ਤੇ ਆਵਾਜ਼ ਉੱਡ ਜਾਂਦੀ ਆ।
ਉਹ ਏਦਾਂ ਜਵਾ ਚੱਲ ਗਿਆ ਆਪਾਂ ਟ੍ਰੈਡਮਿਲ ਤੇ।
ਮੈਂ ਚੱਲ ਗਿਆ, ਮੇਰੇ ਤੋਂ ਨਹੀਂ ਅੱਜ ਆਇਆ ਨਾ, ਮੇਰਾ ਚੂਕਣਾ ਦੁਖਦਾ ਵਾ।
ਪਹਿਲਾਂ ਲੱਤਾਂ ਦੁਖਦੀਆਂ ਸੀ, ਹੁਣ ਚੂਕਣੇ ਤੇ ਗੱਲ ਚੱਲ ਗਈ।
ਲੱਤ ਆ, ਉਧਰਲੀ ਚ ਕੜੱਲ ਪੈਂਦੀ ਆ, ਉਧਰਲਾ ਹੀ ਚੂਕਣਾ ਦੁਖਦਾ ਵਾ।
ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਬਹਾਨੇ।
ਰਾਤ ਨੂੰ ਰੋਜ਼ ਚੂਕਣਾ ਇੰਨਾ ਦੁਖਦਾ ਵਾ, ਸਿੱਧੀ ਪਿਆ ਨਹੀਂ ਜਾਂਦਾ ਮੇਰੇ ਤੋਂ।
ਸਿੱਧੀ ਪਈ ਹੋਈ। ਸ਼ਾਮ ਦਾ ਟਾਈਮ, ਮੰਮੀ ਜੀ ਕੀ ਕਹਿੰਦੇ ਆ?
ਮੈਂ ਤੈਨੂੰ ਇਹ ਕਹਿਣ ਡਈ ਆ, ਉਹ ਜਿਹੜੇ ਬੂਹੇ ਜਿਹੇ ਰੱਖੇ ਆ, ਉਹਨਾਂ 'ਚ ਕੀ ਕਰਨਾ ਹੁਣ?
ਉਹਨਾਂ 'ਚ ਸਲਾਈਡਰ ਲੱਗਣਗੇ, ਡੋਰ ਸੋਹਣੇ ਲੱਗਣਗੇ।
ਮੈਨੂੰ ਕੀ ਪਤਾ ਕੀ ਲੱਗਣਗੇ।
ਉਹਨਾਂ 'ਚ ਵਾਈਟ ਲੱਗਣਗੇ, ਵਾਈਟ।
ਤੇ ਉਹ ਤੇ ਫਿਰ ਅੱਧਾ ਹੀ ਗਾਂਹ ਜਾਇਆ ਕਰੂਗਾ, ਪੂਰਾ ਤਾਂ ਗਾਂਹ ਜਾਣਾ ਹੀ ਨਹੀਂ।
ਅੱਧਾ ਕਿਉਂ ਗਾਂਹ ਜਾਇਆ ਕਰੂਗਾ? ਇੱਧਰਲੇ ਪਾਸੇ ਕੰਧ ਆ।
ਕੰਧ ਕਿੰਨੀ ਕੁ ਆ? ਥੋੜੀ ਜਿਹੀ ਇੱਧਰਲੇ ਥਾਂ ਕੰਧ ਆ, ਥੋੜੀ ਜਿਹੀ ਉੱਧਰ।
ਇੱਕ ਡੋਰ ਖੁੱਲਿਆ ਕਰੂਗੀ ਨਾ ਉਹ। ਐਲੂਮੀਨੀਅਮ ਦੇ ਡੋਰ ਲੱਗਣਗੇ ਮੋਮ, वो एल्यूमिनियम के डोर लगेंगे, वो एल्यूमिनियम के।
ਤੇ ਫਿਰ ਉਹ ਕੀ ਹੋ ਗਿਆ? ਗੂੰ ਨੀ ਨਾਨੀ ਅੱਗੇ ਬੂਹਾ ਤਾਂ ਬੂਹਾ ਹੀ ਲੱਗਣਾ।
ਹੋਏ ਹੋਏ, ਕੀ ਗੱਲਾਂ ਕਰਦੀ ਬੀਬੀ।
ਵਲਗਰ ਲੈਂਗੁਏਜ ਬਹੁਤ ਯੂਜ਼
ਆਹੋ, ਵੀ ਜੇ ਮੈਂ ਬੂਹਾ ਕਿਹਾ ਤੇ
ਮੰਮੀ, ਚੱਲ ਆਪਾਂ ਸਨੈਪਚੈਟ ਪਾਈਏ।
ਕੱਪ ਲੈ ਆ ਉਹਦੀ।
ਕੀ ਪਤਾ ਤੇਰੀ ਕੋਈ ਨੂੰਹ ਹੀ ਵੇਖ ਲਵੇ।
ਨੂੰਹ ਮੇਰੀ ਨੇ ਵੇਖਣਾ ਜਿਹੜੀ ਨੇ ਵੇਖ ਹੀ ਲੈਣਾ ਵਾ। ਜਿੰਨੇ ਆਉਣਾ ਉਹਨੇ ਆ ਹੀ ਜਾਣਾ, ਜਿਹਦੇ ਕਰਮਾਂ ਦੀ ਹੋਈ।
ਗੁੱਸੇ 'ਚ ਪਿਆਰ ਵਾਲੀਆਂ ਗੱਲਾਂ ਤੁਸੀਂ ਨਾ ਕਰਿਆ ਕਰੋ, ਜਜ਼ਬਾਤੀ ਕਰ ਦਿੰਦੇ, ਮੇਰੀਆਂ ਅੱਖਾਂ 'ਚੋਂ ਖੁਸ਼ੀ 'ਚ ਪਾਣੀ ਨਿਕਲ ਆਉਂਦਾ ਆ।
ਤੇ ਕਿੱਥੇ ਪਾਣੀ ਡੁੱਲਿਆ ਤਾਂ ਹੈ ਨਹੀਂ ਕਿਸੇ ਪਾਸੇ।
ਦੇਖੋ ਜ਼ੂਮ ਕਰਕੇ, ਮੇਰੀਆਂ ਅੱਖਾਂ 'ਚ ਪਾਣੀ ਆ। ਕੋਈ ਵੀ ਮੇਰੀਆਂ ਅੱਖਾਂ 'ਚ ਡੁੱਬ ਸਕਦਾ। ਡੁੱਬ ਜੋ।
ਡੁੱਬ ਸਕਦਾ ਤੇਰੀਆਂ ਅੱਖਾਂ 'ਚ ਇੱਥੇ।
ਡੁੱਬ ਜੋ। ਚੁੱਲੀ ਭਰ ਪਾਣੀ ਦੀ ਲੋੜ ਨਹੀਂ, ਮੇਰੀਆਂ ਅੱਖਾਂ ਦੀ ਲੋੜ ਆ। ਇਹਦੇ 'ਚ ਡੁੱਬ ਸਕਦਾ ਕੋਈ ਵੀ। ਲਵ you ਬੰਨੇ ਵਾ। ਚੱਲ ਮੈਂ ਤੈਨੂੰ ਲੈ ਕੇ ਚੱਲਦਾ, ਆ ਜਾ।
ਚੜ ਜੂਗਾ ਮਾਤਾ ਅਗਲੇ ਕਿਤਾ?
ਚੱਲ ਲੈ, ਮੰਮੀ ਚੈਲੰਜ ਕਰਤਾ ਇਹਨੇ। ਚੜ ਜੂਗਾ ਮਾਤਾ, ਲੈ ਦੱਸ, ਚੜ ਜੂਗੇ ਕਿ ਨਹੀਂ?
ਦੇਖੂੰਗੀ ਨਾ।
ਚੜ ਜੂਗੀ, ਕੁਛ ਨਹੀਂ ਹੋਇਆ। ਮੇਰੀ ਮਾਂ ਕਿਤੇ ਉਮਰ ਇਹਦੀ ਤੇ ਉਮਰ ਹੀ ਜਵਾਨ ਹਜੇ ਹੈਗੀ ਆ।
ਅੱਛਾ, ਆ ਬੰਨੀ ਬਣਾ ਤੂੰ।
ਆ ਜਾ, ਆ ਜਾ, ਕਮ ਕਮ, ਨੀਵੀਂ ਹੋ ਕੇ। ਵੈਰੀ ਗੁੱਡ। ਚੱਲ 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 ਕਰਦੇ। ਪੁੱਛ ਲੈ ਕਿਵੇਂ ਸਹੀ ਲਾਈ ਜਾਂਦੇ ਆ।
ਕੀ ਪਤਾ ਹੁਣ ਸਹੀ ਤੇ ਮੈਨੂੰ ਜਦੋਂ ਪਾਣੀ ਡੋਲੂਗੀ ਮੈਂ ਉਦੋਂ ਪਤਾ ਲੱਗਣਾ।
ਹਾਂ, ਠੀਕ ਹੈ ਨਾ, ਤੁਹਾਡੀ ਨੇਰੀ ਮੰਨੀ ਜੇ।
ਪਾਣੀ ਡੋਲਿਆ ਜਿੱਥੇ ਵੀ ਪਿੱਛੇ ਨੂੰ ਚਲੇ ਗਿਆ, ਫਿਰ ਤੁਸੀਂ ਵੀ ਪਿੱਛੇ ਨੂੰ ਜਾਓਗੇ, ਗਾਂਹ ਨੂੰ ਨਹੀਂ ਜਾਂਦੇ।
ਹਾਂ, ਟੈਲ ਨਹੀਂ ਖੜਕਣੀ ਚਾਹੀਦੀ, ਭਾਵੇਂ ਤੁਹਾਨੂੰ 2 ਦਿਨ ਵੱਧ ਲੱਗ ਜਾਣ।
ਮੈਂ ਤੁਹਾਨੂੰ ਉੱਧਰ ਕਿਹਾ ਸੀਗਾ ਨਾ।
ਮੰਮੀ ਉੱਤੇ ਆ ਨਹੀਂ ਸਕਦੀ ਕੀ? ਲੈ, ਮੰਮੀ ਦਾ ਮਿੰਟ ਲਾਉਂਦੀ ਉੱਤੇ ਆਉਣ ਲੱਗੀ, ਆ ਗਈ ਕਿ ਨਹੀਂ? ਪੌੜੀਆਂ ਮੈਂ ਸਟੈਪ ਨਿੱਕੇ ਨਿੱਕੇ ਰਖਾਏ ਇਸੇ ਕਰਕੇ। ਬਾਕੀ ਆਪਾਂ ਲਿਫਟ ਲਵਾ ਦੇਣੀ ਇੱਥੋਂ ਐ ਸ਼ੂ ਕਰਕੇ ਮੰਮੀ ਤਾਂ। ਦੱਸ ਲੈ ਮਾਤਾ, ਆ ਜਿਹੜੇ ਕਹਿੰਦੇ ਚੜਿਆ ਨਹੀਂ ਜਾਂਦਾ, ਚੜੀ ਪਈ। ਕਿਉਂ? ਉਮਰ ਕੀ ਹੈ ਜੇ? 15-16 ਸਾਲਾਂ ਦੀ ਤੇ ਹੈਗੀ ਆ, ਜਵਾਨ ਲੇਡੀ ਆ। ਲਓ ਵੀ ਹੁਣ ਕੁਰਸੀ ਭਾਲਦੇ ਹੋਏ।
ਫਿਰ ਉੱਤੇ ਸੀਮਟ, ਫਿਰ ਉੱਤੇ ਪੱਥਰ।
ਸਾਹ ਲਿਆ ਕਰ ਸਾਹ।
ਲਓ ਵੀ ਪਾਲ ਦੀ ਕੁੜੀ ਨੇ ਪਤੰਗ ਡੋਬ ਦਿੱਤਾ ਫੇਰ। ਹੈਂ, ਚੜਿਆ ਨਹੀਂ ਹੂੰ? ਹੈਂ, ਔਖਾ ਹੀ ਕੰਮ ਆ ਫਿਰ ਤੇ। ਬੋਲ ਲਾ ਬਾਣੀ ਚੱਲਾ, ਥੋੜੇ ਟਾਈਮ ਤੱਕ ਚੱਲ ਹੀ ਪੈਣਾ।
ਐਡਾ ਛੋਟਾ ਦਿਖਾਇਆ ਆਹ ਸਹੁਰੇ ਦੀ ਫਿਕਰ ਨਹੀਂ, ਜੇ ਉਹਨੂੰ ਚੜ੍ਹਨਾ ਪਿਆ ਕਿੱਥੋਂ ਹੀ ਲੰਘੂਗਾ?
ਲੰਘ ਜੂਗਾ, ਇੰਨੀ ਉਚਾਈ ਤੇ ਥੋੜਾ ਨਾ ਉਹਨੇ ਚੜਨਾ ਵਿਚਾਰੇ ਨੇ, ਕਿ ਨਹੀਂ?
ਕੀਤੀ ਉਦੋਂ ਤਾਂ ਇੰਨਾ ਲੱਗਦਾ ਸੀ ਤੇ ਅੱਜ ਤੇ
ਐ ਨਾ ਮੌਂਟੀ ਦਾ ਥਾਂ ਨਿਕਲ ਜਾਣਾ ਸੀ, ਉਹਦਾ ਨਿਕਲ ਜਾਣਾ ਸੀ। ਹਲੇ ਉਹ ਬਣਿਆ ਜਿਹੜਾ ਉਹ ਨਿਕਲ ਗਿਆ ਵਿੱਚੋਂ। ਥਾਂ ਵਾਧੂ ਆ। ਤੂੰ ਕਿਹੜਾ ਇੱਥੇ ਭੰਗੜੇ ਪਾਉਣੇ ਗਾ, ਦੱਸ।
ਇੰਨਾ ਬੁਖਾਰ ਚੜਿਆ ਵਾ, ਚੱਕਰ ਚੁੱਕਰ ਆ ਜਾਂਦਾ ਹੁੰਦਾ ਚੱਲ।
ਆਹੋ। ਹੈਂ? ਨੀਲ ਪੈ ਗਿਆ ਬਈ ਟੀਕੇ ਦਾ।
ਡਾਕਟਰਾਂ ਦੇ।
ਇਲਾਜ ਕਰਾਇਆ ਜਾਏ, ਹੈਂ। ਇਹ ਬੁਖਾਰ ਨੇ ਬਾਹਲਾ ਬੁਰਾ ਹਾਲ ਕੀਤਾ ਬਈ, ਬੁਖਾਰ ਤੋਂ ਧਿਆਨ ਰੱਖੋ ਆ ਸੱਚ ਦਿਨਾਂ 'ਚ। ਆਪਣਾ ਆਪ ਕੱਲ ਚੜ ਗਿਆ ਰਾਤ ਬੁਖਾਰ ਤੇ ਮੈਂ ਆਇਆ, ਬਹੁਤ ਬੁਰਾ ਹਾਲ ਹੋਇਆ ਬਈ।
ਹੁਣ ਜਾ ਕੇ ਮਾੜਾ ਜਿਹਾ ਠੀਕ ਹੋਇਆ, ਸਵੇਰ ਦੀ ਗੁੱਡ ਮਾਰਨਿੰਗ ਵੀ ਨਹੀਂ ਹੋਈ। ਐ ਉੱਪਰ ਵਾਲਾ ਓਪਨ ਕਿਚਨ, ਇੱਥੇ ਕਿਚਨ 'ਚ ਬਹਿ ਕੇ ਟੌਰ ਨਾਲ ਓਪਨ, ਜਦੋਂ ਮਰਜ਼ੀ ਬਾਰਬੀਕਿਊ, ਕਦੇ ਮਰਜ਼ੀ। ਗੁਰਦੀਪ ਨੂੰ ਲਾ ਲਿਆ ਵੀ ਲੈ ਵੀ ਸਾਨੂੰ ਭੁੰਨ ਕੇ ਖਵਾ ਕੋ ਨਾ ਕੋ ਕਦੇ ਕਨੇ ਕਨੇ ਹਰਲੀਨ, ਕਦੇ ਕਹੇ ਚਿਕਨ ਲੈਗ ਪੀਸ ਤੇ ਕਦੇ ਕਹੇ ਦੂਜੇ ਪਨੀਰ ਤੇ ਕਦੇ ਕਹੇ ਦੂਜੇ ਸੰਘਾੜੇ, ਭਾਂਤ ਭਾਂਤ ਤਰ੍ਹਾਂ ਦੀਆਂ ਚੀਜ਼ਾਂ। ਗੁਰਦੀਪ ਨੂੰ ਪੁੱਛੇ ਪੌੜੀ ਕੰਬਦੀ ਕਿ ਲੱਤਾਂ ਕਨੇ। ਹਰਜੀਤ ਕੌਰ ਵੀ ਉੱਤੇ ਪਹੁੰਚ ਚੁੱਕੀ ਆ। ਹਾਂ, ਡੈਗੀ ਨਾ ਪਈ ਕਿਤੇ। ਓਵੇ ਓਵੇ, ਹਰਜੀਤ ਕੌਰ ਵੀ ਉੱਤੇ ਚੜ ਚੁੱਕੇ ਆ। ਥੱਕੇ ਥਕਾਵਟ ਤਾਂ ਨਹੀਂ, ਪੌੜੀਆਂ ਏਡੀਆਂ ਤੇ ਨਹੀਂ ਉੱਚੀਆਂ ਆਪਣੀਆਂ। ਵਧੀਆ ਬਣੀਆਂ। ਦੋ ਗੇੜੇ ਲਵਾਏ ਨਾ ਟੈਰੇਸ ਤੱਕ ਦੇ ਮੰਮੀ ਦੇ ਤੇ ਬਸ ਮੰਮੀ ਨੇ ਫਿੱਟ ਹੋ ਜਾਣਾ ਇਹਨਾਂ ਦੇ।
ਬਹਿ ਗਈ ਆ ਕੇ।
ਗੱਗੂ, ਕੀ ਗੱਲ ਕੈ ਫੋਨ ਵਾਲੇ ਚੰਗੇ ਲੈ ਲਏ ਕਿ ਆਪਣੇ ਵੀ ਬੱਦਲ ਕੈਨੇਡਾ ਕਨੂਡਾ ਵਾਲਿਆਂ ਵਾਂਗੂ ਸੋਹਣੇ ਹੋ ਗਏ ਹੈ?
ਫੋਨ ਚੰਗੇ ਆ।
ਹੈਂ, ਗੱਲਬਾਤ ਤਾਂ ਲੈਵਲ ਦੀ ਹੋ ਗਈ ਹੈ। ਨਹੀਂ, ਵਿਜ਼ੀਬਿਲਟੀ ਵੀ ਅੱਗੇ ਨਾਲੋਂ ਵਧੀ ਗੱਗੂ ਬਈ ਮੇਰੇ ਹਿਸਾਬ ਨਾਲ।
ਫੋਨ ਚੰਗੇ ਆ। ਆ ਭਾਈ ਆਪਣੇ ਕੋਲ ਵੀ ਹੈਗਾ ਇਹਨਾਂ ਨਾਲੋਂ ਵੱਡਾ।
ਹਾਂ, ਵੱਡੇ ਵੱਡੇ ਨੂੰ ਕੀ ਕਰਾਉਣਾ ਦਾ।
ਨੀਲਾ ਲਿਆ ਉਹਨਾਂ, ਸੰਤਰੀ ਨਹੀਂ ਲਿਆ ਇਹਨਾਂ ਵਾਂਗੂ।
ਵੀਰੇ, ਨਵੀਂ ਚੀਜ਼ ਆਈ ਆ ਤੇ ਨਵੀਂ ਚੀਜ਼ ਵੇਖਣੀ ਵੀ ਤਾਂ ਚਾਹੀਦੀ ਕਿ ਨਹੀਂ ਵੀ ਕਿਵੇਂ ਚੱਲਦੀ, ਕਿਵੇਂ ਨਹੀਂ ਚੱਲਦੀ, ਫੇਰ ਹੀ ਆ ਦੁਨੀਆਦਾਰੀ ਦਾ। ਲਓ ਵੀ ਗੱਗੂ ਨੂੰ ਆਵਾਜ਼ ਪੈ ਗਈ ਥੱਲੇ। ਹਾਂ, ਮੰਮੀ ਦੀਆਂ ਸਹੇਲੀਆਂ, ਮੰਮੀ ਤੇਰੀਆਂ ਸਹੇਲੀਆਂ ਆਈਆਂ। ਸਹੇਲੀਆਂ ਆਈਆਂ ਤੇਰੀਆਂ।
ਤੈਨੂੰ ਸੱਦਿਆ।
ਸਹੇਲੀਆਂ ਆਈਆਂ, ਸਾਰਾ ਟੱਬਰ। ਤੁਸੀਂ ਤਾਂ ਐਂ ਡਰ ਗਿਆ ਜਿਵੇਂ ਤੁਹਾਨੂੰ ਤਾਂ ਪਤਾ ਦੱਸ ਪਤਾ ਨਹੀਂ ਕਾਹਦੇ ਲਈ ਆਵਾਜ਼ ਮਾਰ ਲਈ ਹੁੰਦੀ ਆ। ਸੁਣ ਲਓ ਗਾਂਹ ਹੋ ਕੇ ਗੱਲ ਤੇ।
ਉਹਨਾਂ ਨੂੰ ਕਹਾ ਫੋਟੋ ਖਿੱਚ ਲੈਣੀ।
ਗੁਰਦੀਪ ਦੇ ਵੀ ਕਸਟਮਰ ਅੱਜ ਕੱਲ ਗੁਰਦੀਪ ਨੂੰ ਥੱਲੋਂ ਹੀ ਆਵਾਜ਼ ਮਾਰਦੇ ਆ।
ਆਪਣੇ ਤੇ ਕਹਿੰਦੇ ਆ ਭੈਣ ਜੀ ਨੂੰ ਭੈਣ ਜੀ ਕਹਿਣ ਲੱਗ ਪਏ, ਹਾਏ।
ਹਾਏ ਓ ਰੱਬਾ।
ਤੇ ਭੈਣ ਜੀ ਨੇ ਭੈਣ ਜੀ ਕਹਿਣਾ ਹੋਰ।
ਹੈਂ?
ਉਮਰ ਕਿੰਨੀ ਹੋਈ ਪਈ ਤੇਰੀ?
ਕੋਈ ਨਹੀਂ, ਹੁਣ ਉਮਰ ਹੋ ਗਈ, ਦੋ ਜਵਾਕਾਂ ਦੀ ਮਾਂ ਵਾਂ।
ਫੇਰ ਕੀ ਆ?
ਸਾਡੀ ਵੀ ਮਾਂ ਬਣੀ ਲੱਗੀ।
ਹਾਂ, ਤੀਜੇ ਚਾਰਾਂ ਦੀ, ਪੰਜਾਂ ਛੇਆਂ ਜਵਾਕਾਂ ਦੀ ਮਾਂ ਵਾ। ਆ ਗਏ। ਕਿਉਂ ਮਾਲ ਤੇਜ਼ ਮਿਲਿਆ ਹੋਵੇ ਉਦੋਂ ਫਿਰ ਪੈਂਦੀਆਂ ਬੁੱਗੀਆਂ। ਸ਼ੀਸ਼ਾ ਤੋੜਿਆ ਵਿਚਾਲੋਂ ਪੱਟੂਆਂ ਨੇ। ਕਿਉਂ ਆ ਜਾਂਦੇ ਹੀ ਆਓ ਕਰਤੀ 26 6 ਤੇ ਉਹਨਾਂ ਨੇ ਮਾਰੇ। ਆ ਜਾਂਦੇ ਹੀ ਸਿੱਧਾ ਹੀ, ਸਿੱਧਾ ਹੀ ਲੈ ਜਾਓ, ਸਿੱਧਾ ਹੀ। ਆ ਜਾਂਦੇ ਹੀ ਸਿੱਧਾ ਸਿੱਧਾ ਹੀ। ਵੇਖੀਂ ਕੱਟ ਕਿਵੇਂ ਮਾਰਦੇ, ਵੇਖੀਂ ਵੇਖੀਂ। ਇਹ ਆ, ਆ ਜਾਂਦੇ ਹੀ। ਲਵਾਏ ਨਾ ਟੈਰੇਸ ਤੱਕ ਦੇ ਮੰਮੀ ਦੇ ਤੇ ਬਸ ਮੰਮੀ ਨੇ ਫਿੱਟ ਹੋ ਜਾਣਾ।
ਬਹਿ ਗਈ ਆ ਕੇ। ਨਹੀਂ ਗੁੱਗੂ ਨਾ, ਮੇਰੀ ਜਵਾਕੜੀ ਵਿਚਾਰੀ। ਅੱਲੀ ਨਾ ਆ ਜਾ, ਕੋਈ ਨਹੀਂ, ਤੇਰੇ ਭਾਰ ਨਾਲ ਤਾਂ ਪਤਾ ਵੀ ਨਹੀਂ ਲੱਗਦਾ ਹੋਣਾ ਪੌੜੀ ਨੂੰ।
ਤੇ ਤੇਰਾ ਭਾਰ ਨਾਲ ਤਾਂ ਟੁੱਟ ਹੀ ਜਾਣੀ ਗੁਰਦੀਪ ਏ। ਆਪਦੀ ਕੁੜੀ ਦੇ ਇਹ ਫਿਕਰ ਪਈ ਇਹਨੂੰ। ਇੱਕ ਆ ਤੂੰ ਬੋਲ, ਤੇਰੀ ਵਾਰੀ ਸਹੀ।
ਆ ਜਾ, ਆ ਜਾ ਪੁੱਤ, ਨਹੀਂ ਨਹਾਉਣ।
ਆ ਜਾ, ਆ ਜਾ ਇੱਕੂ। ਇੱਧਰ ਵੀ ਆ ਵੀ ਹੋ ਗਈਆਂ ਕੰਪਲੀਟ ਮੋਲਡਿੰਗਾਂ ਤੇ ਉਹ ਵੀ ਮੋਲਡਿੰਗਾਂ ਕੰਪਲੀਟ ਹੋ ਗਈਆਂ ਇੱਥੋਂ ਮੇਰੇ ਹਿਸਾਬ ਨਾਲ। ਇੱਕ ਇਹਦੇ ਪਰਲੇ ਪਾਸੇ ਵੀ ਮੋਲਡਿੰਗਾਂ ਐ ਮਤਲਬ ਕਿ ਸੋਹਣੀਆਂ ਬਣ ਰਹੀਆਂ। ਇੱਕ ਉੱਪਰ ਹੁਣ ਹੱਟ ਰਹਿ ਗਈ ਇੱਧਰ, ਇਹ ਕੰਪਲੀਟ ਹੋ ਜਾਣੀ ਛੇਤੀ। ਕੀ ਧੱਕਾ ਕਰਨਾ ਲੱਗਦਾ ਬਾਈ ਸਾਨੂੰ ਲੈ ਕੇ ਬਹਿ ਗਿਆ ਆ। ਬਾਈ ਦੀਆਂ ਬਦਦੁਆਵਾਂ ਬੜੀਆਂ। ਇੱਕ ਦਿਨ ਟਾਇਰ ਪਾੜ ਗਿਆ ਗੱਡੀ ਦਾ, ਅੱਜ ਇਹਦਾ ਆਉਂਦਿਆਂ ਮੋਟਰ ਤੇ ਤੇਲ ਮੁੱਕ ਗਿਆ।
ਦਿਨ ਮਾੜੇ ਚੱਲ ਰਹੇ, ਪਤਾ ਨਹੀਂ ਕੀ ਚੱਕਰ।
ਬਹੁਤੇ ਜ਼ਿਆਦੇ ਮਾੜੇ ਦਿਨ ਚੱਲਣ ਡਏ ਆ।
ਚੱਲ।
ਕੁੜੀਆਂ ਜ਼ਿਆਦਾ ਸੋਹਣੀਆਂ ਕਿ ਤੁਸੀਂ? ਇਹਨਾਂ ਨੇ ਕਹਿਣਾ ਮੈਂ ਵੇਖ ਲਈ, ਇਹਨਾਂ ਨੇ ਦੱਸ ਦੇਣਾ ਆਪਦਾ। ਇੱਧਰ ਦੀ ਲੰਘੋ ਟੇਢਾ ਜਿਹਾ ਹੋ ਕੇ। ਚਲੋ ਚਲੋ। ਆ ਵੇਖਿਆ, ਇਹ ਕੁੜੀਆਂ ਨਾਲੋਂ ਘੱਟ ਲੱਛਣ ਕਰਦੀਆਂ। ਚੱਲ ਚੱਲ, ਤੂੰ ਇੱਧਰ ਮੀਣੀ ਜੀ ਟੇਢੀ ਜੀ ਹੋ ਕੇ ਤੁਰਦੀ, ਚੱਲ ਇੱਧਰ ਨੂੰ। ਲੈ ਮਾਰਤਾ, ਫੂਸ ਮਾਰਤਾ, ਲੈ ਉਹਦੇ ਉੱਤੇ ਕਰਦੇ। ਧਿਆਨ ਨਾਲ, ਧਿਆਨ ਨਾਲ ਬੀਬਾ, be careful. Bye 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 bye. ਚਲੋ ਚਲੋ ਚਲੋ। ਆਵਾਜ਼ ਹੀ ਸੁਣੋ ਕੱਲੀ ਬਸ। ਆ ਨਜ਼ਾਰੇ ਕਿੱਥੇ ਲੈਣੇ ਆ? ਆ ਨਜ਼ਾਰੇ ਇੱਥੇ ਹੀ ਆ। ਇਹ ਕਾਕੇ ਹੋਣਾਂ ਦੇ ਨਾਲ ਲੈਣੇ ਆ ਨਜ਼ਾਰੇ। ਇਹ ਨਜ਼ਾਰੇ ਨੂਰਪੁਰੇ ਦੇ ਵਿੱਚ ਹੀ ਲੈਣੇ ਆ। ਵਾਹ ਜੀ ਵਾਹ। ਬਾਈ ਸਾਈਕਲ ਦੇ ਦੇ, ਮੋਟਰਸਾਈਕਲ ਰੱਖ ਲੈ ਯਾਰ। ਤੇਲ ਤੇ ਨਹੀਂ ਨਾ ਮੁੱਕਦਾ ਇਹਦਾ। ਬਦਲਿਆ ਸੀ ਡਰਾਈਵ ਦਾ ਰਾਹ।
ਚਲੋ ਜੀ, ਹੁਣ ਅੱਛਾ ਪਲੈਟੀਨਾ ਲੈ ਲਿਆ। ਪਲੈਟੀਨਾ
ਚਲੋ ਚਲੋ।
ਅੱਛੀ ਮਾਈਲੇਜ ਐਂਡ ਅੱਛੀ ਐਵਰੇਜ।
ਓਕੇ ਆ ਮਾਹੌਲ। ਕਣਕ ਓਕੇ ਆ ਮਾਹੌਲ ਐ, ਉਹ ਇੱਕ ਨੰਬਰ ਮਾਹੌਲ ਆ ਸਾਰਾ।
ਹਾਂਜੀ ਜਨਾਬ, ਕੀ ਹਾਲ ਚਾਲ ਆ? ਅੱਜ ਕੀ ਬਣਾ ਰਹੇ ਤੁਸੀਂ? ਅੱਛਾ, ਇਹ ਮੇਰੀ ਵਾਹਵਾ ਚਿਰ ਦਾ ਸਟੈਂਡ ਜਿਹਾ ਲਿਆਂਦਾ ਪਿਆ ਸੀ, ਤੁਹਾਡਾ ਮੌਕਾ ਲੱਗ ਗਿਆ ਅੱਜ ਬਣਾਉਣ ਦਾ? Thank you so much ਜੀ, ਤੁਸੀਂ ਮੇਰੀ ਅੱਜ ਇੰਨੀ ਵੱਡੀ ਕਿਰਪਾ ਕਰਤੀ ਮੇਰੇ ਤੇ। ਇਹ ਮਿਡਲ 'ਚ ਲੱਗਣੀ ਹੈ ਬੌਸ।
ਹਾਂ, ਇੱਥੇ ਲੱਗਣੀ ਆ ਪਿੱਛੇ।
Not like that, I don't think so like that.
ਇੱਥੇ ਨਹੀਂ ਲੱਗਣੀ, ਇੱਥੇ ਥੋੜਾ ਲੱਗਣੀ ਆ।
ਕਿਵੇਂ ਕਹਿੰਦੇ, ਸਾਈਡ ਤੇ ਲੱਗਣੀ ਆ? ਦਿਖਾਓ।
ਪਿੱਛੇ ਲੱਗਣੀ ਆ।
ਅੱਛਾ, ਇਹਦੇ ਤੇ ਮੈਂ ਐ ਰੱਖ ਸਕਦੀ, ਬਟ ਇੱਥੇ ਤਾਂ ਦੋ ਸ਼ੇਕ ਜਿਹੇ ਬੰਦ ਪਏ। ਚਲੋ ਠੀਕ ਆ, ਮੇਰੀਆਂ ਸ਼ੀਸ਼ੀਆਂ ਪੀਸ਼ੀਆਂ ਬਾਹਰ ਰੱਖੀਆਂ ਜਾਣਗੀਆਂ, ਪਰ ਸੋਹਣਾ ਬਣਾ ਦਿਓ ਤੁਸੀਂ। ਚਲੋ, ਤੁਹਾਨੂੰ ਜੂਸ ਵੀ ਪਿਆ ਦਈਏ, ਸੂਪ।
ਕਾਹਦਾ ਸੂਪ ਆ?
ਇਹ ਹੈਗਾ ਮਸ਼ਰੂਮ ਦਾ ਤੇ ਬਰੋਕਲੀ ਦਾ।